ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਤੇ ਤੁਹਾਡਾ ਸਵਾਗਤ ਹੈ ਜੀ। NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਅੱਜ ਆਪਣੇ ਕੋਲ ਬੰਦੇ ਆ ਰਹੇ ਆ ਬਾਈ ਅੰਮ੍ਰਿਤਸਰ ਤੋਂ। ਉਹ ਹੁਣ ਆਪਾਂ ਲੈਣ ਜਾ ਰਹੇ ਆ ਮਹਿਲਾ ਚੌਂਕ ਤੋਂ। ਮਹਿਲਾ ਚੌਂਕ ਖੜੇ ਆ ਕੇ ਤੇ ਉਹਨਾਂ ਨੂੰ ਲੈਣ ਜਾਣਾ ਬਾਈ। ਮੈਂ ਲਿਆਉਣਾ ਬੰਦਿਆਂ ਨੂੰ, ਕਬੂਤਰ ਲੈਣ ਆਇਆ ਬਾਈ ਆਪਣੇ ਤੋਂ ਅੰਮ੍ਰਿਤਸਰ ਸਾਹਿਬ ਤੋਂ। ਤੇ ਚੱਲਦੇ ਆਪਾਂ ਮਹਿਲਾ ਚੌਂਕ, ਮੈਂ ਲਿਆਉਣਾ ਬੰਦਿਆਂ ਨੂੰ। ਚੱਲਦੇ ਆਂ ਬਾਈ, ਆਜੋ ਚੱਲਦੀ ਆ ਫਿਰ। ਲੋ ਵੀ ਪਹੁੰਚ ਚੁੱਕੇ ਆਪਾਂ ਪਿੰਡ ਮਹਿਲਾ ਚੌਂਕ। ਆ ਮਹਿਲਾ ਚੌਂਕ ਦੀ ਲੋਕੇਸ਼ਨ ਹੈ। ਮਹਿਲਾ ਚੌਂਕ ਪਹੁੰਚ ਚੁੱਕੇ ਹਾਂ ਆਪਾਂ। ਆ ਜਿਹੜੇ ਬਾਈ ਨੂੰ ਆਪਾਂ ਲੈਣ ਆਏ ਸੀ, ਇਹ ਪਹੁੰਚ ਚੁੱਕੇ ਨੇ। ਆ ਭਾਈ ਅੰਮ੍ਰਿਤਸਰ ਤੋਂ ਆਏ ਨੇ। ਇੱਕ ਆਹ ਮੁੰਡਾ, ਇੱਕ ਆ ਸੀਗਾ, ਆ ਮਗਰ ਬਹਿ ਗਿਆ ਮੋਟਰਸਾਈਕਲ ਤੇ। ਤੇ ਹੁਣ ਲੈ ਕੇ ਚੱਲਦੇ ਆਪਾਂ ਇਹਨੂੰ ਘਰੇ ਤੇ ਦਿਖਾਉਣੇ ਇਹਨਾਂ ਨੂੰ ਪੰਛੀ ਕਹੇ ਜੀ ਲੋੜ ਹੈਗੀ। ਚੱਲੀਏ ਮਿੱਤਰਾ?
ਹਾਂਜੀ, ਚਲੋ ਭਾਈ।
ਇਹ ਆ ਫੜ ਇੱਥੋਂ ਆਈ ਆਈ ਫੜ ਕੇ ਰੱਖੀ ਬਸ।
ਚਲੋ।
ਹਾਂਜੀ ਹਾਂਜੀ, ਚਲੋ ਚਲੋ ਬਾਬਾ ਜੀ।
ਉੱਤੋਂ ਦੀ ਘੁਮਾਵਾਂਗੇ ਆਪਾਂ।
ਓਕੇ ਓਕੇ ਜੀ।
ਹੋਰ ਬਾਈ ਠੀਕ ਆ?
ਹਾਂਜੀ।
ਫੇਰ ਕੌਣ ਲੈ ਗਿਆ ਮੋਟਰਸਾਈਕਲ ਦਾ? ਮੋਟਰਸਾਈਕਲ ਆ।
ਉੱਪਰ ਵੀ ਰੋਡ ਤਾਂ ਉੱਪਰਲਾ।
ਲਓ ਵੀ ਮਿੱਤਰੋ,
ਇਹ ਹੈ ਜੀ ਮਹਿਲਾ ਚੌਂਕ ਦਾ ਪੁਲ।
ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ।
ਹਾਈਵੇ।
ਬਾਈ ਚੱਕ ਲੈ ਦੋਏ ਅੰਮ੍ਰਿਤਸਰ ਵਾਲੇ, ਦਿਖਾਉਣੇ ਇਹਨਾਂ ਨੂੰ ਜਾਨਵਰ ਵਧੀਆ ਵਧੀਆ ਜਾਨਵਰ। ਲਓ ਵੀ ਮਿੱਤਰੋ, ਚੱਲੀਏ ਹੁਣ ਪਿੰਡ ਨੂੰ।
ਹਾਂਜੀ ਜੀ। ਬਾਬਾ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ ਬਾਈ ਚੱਲੀਏ।
ਚਲੋ ਜੀ।
ਲੈ ਲਾ ਦੇ ਕੱਟ ਆਉਣੇ ਦਾ ਆ ਦੱਬੀ ਮੁੜਿਆ। ਲਓ ਵੀ ਪਹੁੰਚ ਚੁੱਕੇ ਆਪਾਂ ਘਰੇ। ਆ ਸਾਡਾ ਕੈਮਰਾਮੈਨ ਅੱਜ ਕਬੂਤਰ ਦਿਖਾ ਰਹੇਗਾ। ਆ ਕੈਮਰਾਮੈਨ ਨੇ ਮੂੰਹ ਵੀ ਪਰਾਂ ਕਰ ਰੱਖਿਆ, ਦੇਖੋ। ਆ ਕੈਮਰਾਮੈਨ ਸੰਗ ਲੱਗਦੀ ਹੋਵੇ। ਲਓ ਜੀ, ਬਾਈ ਆਏ ਨੇ ਕਬੂਤਰ ਲੈਣ। ਆ ਦੇਖੋ, ਅੰਮ੍ਰਿਤਸਰ ਵਾਲੇ ਬਾਈ ਨੇ ਇਹ, ਜਿਹੜੇ ਮਹਿਲਾ ਚੌਂਕ ਤੋਂ ਲਿਆਂਦੇ ਆ ਚੱਕ ਕੇ। ਇਹ ਹੁਣ ਆਪਦੀ ਪਸੰਦ ਦੇ ਕਬੂਤਰ ਚੱਕ ਰਹੇ ਨੇ ਬਾਈ ਉਰੋਂ। ਆਹ ਬਾਈ ਨੇ ਦੋਵੇਂ। ਤੇ ਹੁਣ ਛਾਂਟਾ ਛਾਂਟੀ ਕਰਕੇ ਲੈਣਗੇ, ਦੇਖੋ। ਦੇਖੀ ਫੰਗ ਨਾ ਤੋੜਦੀ।
ਲਓ ਬਾਈ ਜੀ, ਆਹ ਕਬੂਤਰ ਲੈਤੇ ਨੇ ਬਾਈਆਂ ਨੂੰ ਆਪਣੇ ਤੋਂ। ਬਾਈ, ਕਿੰਨੇ ਕਿੰਨੀ ਵਾਰੀ ਕਬੂਤਰ ਲੱਗੇ ਜਾ ਰਹੇ ਸਾਡੇ ਤੋਂ ਤੁਸੀਂ?
ਚੌਥੀ ਵਾਰੀ।
ਕਬੂਤਰਾਂ ਦਾ ਰਿਜ਼ਲਟ ਕੀ ਹੈ ਬਾਈ?
ਵਧੀਆ।
ਕਿਹੜਾ ਪਿੰਡ ਆਪਣਾ?
ਪਿੰਡ ਦਿਲਾਵਰਪੁਰਾ, ਤਰਨਤਾਰਨ ਲੱਗ, ਜ਼ਿਲ੍ਹਾ ਤਰਨਤਾਰਨ।
ਤਰਨਤਾਰਨ ਸਾਹਿਬ ਤੋਂ ਆਏ ਹੋਗੇ, ਜ਼ਿਲ੍ਹਾ ਤਰਨਤਾਰਨ, ਦਿਲਾਵਰਪੁਰ।
ਹਾਂ, ਹਾਂਜੀ।
ਚੌਥੀ ਗੱਲ ਲੱਗੀ ਕਬੂਤਰ, ਰਿਜ਼ਲਟ ਕਿਵੇਂ ਆਪਣੇ ਕਬੂਤਰਾਂ ਦਾ?
ਹਾਂ, ਰਿਜ਼ਲਟ ਬਾਬਾ ਜੀ, ਮੈਂ ਤਾਂ ਐਵੇਂ ਕਹਾਂ, ਬਾਕੀ ਦੇ ਪਾਈ ਬੱਚਿਆਂ ਦੇ ਤਿੰਨ ਕਬੂਤਰ ਇਹਨਾਂ ਬਾਜ਼ੀਆਂ ਜਿੱਤੀਆਂ।
ਹੂੰ ਤਿੰਨ ਕਬੂਤਰਾਂ ਬਾਜੀ ਦਿੱਤੇ ਨੇ ਆਪਣੇ,
ਹਾਂ, ਆਪਣੇ ਕੋਲ ਸਬੂਤ ਵੀ ਹੈਗਾ ਬਾਜ਼ੀਆਂ ਜਿੱਤੀਆਂ ਦਾ।
ਫੁੱਲ ਵਧੀਆ ਰਿਜ਼ਲਟ ਹੈਗਾ।
ਹਾਂ, ਵਧੀਆ ਵਧੀਆ।
ਲਓ ਬਾਈ ਜੀ, ਨਾਲੇ ਕਬੂਤਰਾਂ ਦਾ ਰੇਟ ਪੁੱਛੋ ਵੀ ਕੀ ਰੇਟ ਲੱਗੇ, ਕੀ ਰੇਟ ਲੱਗੇ ਤੇ ਬਾਈ ਆਪਣੇ ਤੋਂ ਪਹਿਲਾਂ?
ਪਹਿਲਾਂ ਤਾਂ ਖੜਿਆ ਸੀ ਤਿੰਨ ਤਿੰਨ ਸੌ ਰੁਪਈਏ ਦਾ ਇੱਕ ਨਗ, ਹੁਣ ਸਾਢੇ ਤਿੰਨ ਸੌ ਦਾ।
ਹਾਂ, ਹੁਣ ਸਾਢੇ ਤਿੰਨ ਸੌ ਨੂੰ ਦਿੱਤਾ, ਪਹਿਲਾਂ ਤੁਹਾਨੂੰ ਤਿੰਨ ਸੌ ਨੂੰ ਦਿੱਤਾ ਸੀ।
ਤਿੰਨ ਸੌ ਨੇ ਤਿੰਨ ਸੌ ਟੌਪ ਦਾ।
ਰਿਜ਼ਲਟ ਕਿਹਾ ਹੈ ਤਿੰਨ ਸੌ ਵਾਲੇ ਕਬੂਤਰਾਂ ਦਾ?
ਤਦੇ ਆਏ ਆ ਬਾਬਾ ਜੀ ਤੁਹਾਡੇ ਕੋਲ ਚੌਥੀ ਵਾਰੀ, ਉਦਾਂ ਥੋੜੀ ਆਇਆ ਜਾਂਦਾ।
ਲਓ ਬਾਈ, ਹਾਂ ਇਹ ਤਾਂ ਹੈ ਬਾਈ, ਚੌਥੀ ਗੇੜ ਆਏ ਨੇ ਆਪਣੇ ਕੋਲ ਬਾਈ, ਤਿੰਨ ਤਿੰਨ ਸੌ ਵਾਲੇ ਕਬੂਤਰ ਨੇ ਬਾਜ਼ੀਆਂ ਜਿੱਤੀਆਂ ਨੇ ਬਾਈਆਂ ਨੂੰ।
ਹਾਂ,
ਹੁਣ ਐਤਕੀ ਇਹਨਾਂ ਨੂੰ ਬਾਈਆਂ ਨੂੰ ਆਪਣੇ ਤੇ ਨਾ ਬਾਈ ਸਾਢੇ ਤਿੰਨ ਸੌ ਦੇ ਹਿਸਾਬ ਨਾਲ, ਕਿਉਂਕਿ ਹੁਣ ਆਪਾਂ ਹੀ ਪੰਜਾਹ ਰੁਪਏ ਮਹਿੰਗਾ ਚੱਕ ਰਹੇ ਬਾਈ ਕਬੂਤਰ, ਤਾਂ ਕਰਕੇ ਹੈਗਾ।
ਜਿੱਤੇ। ਹਾਂਜੀ
ਲਓ ਬਾਈ, ਇਹ ਕਰਨ ਲੱਗੇ ਹੁਣ ਆਪਾਂ ਪੈਕ। ਆਹ ਕਬੂਤਰ ਨੇ ਬਾਈ, ਦਿਖਾਈ ਮਾੜਾ ਜਿਹਾ ਲਵੇ ਲਾ ਦੇ। ਤੇ ਇਸ ਤੋਂ ਬਾਅਦ ਬਾਈ ਫਿਰ ਆਪਾਂ ਇਹਨਾਂ ਨੂੰ ਛੱਡ ਕੇ ਆਵਾਂਗੇ ਬਾਈ ਇਹਨੂੰ ਸੰਗਰੂਰ, ਉੱਥੋਂ ਫਿਰ ਇਹ ਬੱਸ ਚੜ ਜਾਣਗੇ ਬਾਈ। ਆਹ ਕਬੂਤਰ ਆ ਬਾਈ ਜਿਹੜੇ ਦਿੱਤੇ ਹੈਗੇ, ਇਹ ਵੀ ਐਤਕੀ ਇਹਨਾਂ ਛੱਡਣੇ ਆ ਬਾਈ ਬਾਜੀਆਂ। ਉਹ ਲੈ ਕੇ ਗਿਆ ਬਾਈ ਕਬੂਤਰ ਬਾਜੀਆਂ ਛੱਡਣ ਖਾਤਰ। ਲਓ ਬਾਈ ਜੀ, ਕਰ ਲਓ ਚੈੱਕ। ਆਹ ਕਬੂਤਰ ਆ ਬਾਈ, ਆਹ ਬਾਈ ਨੇ ਇਹ ਦੋਏ।
ਹਾਂਜੀ।
ਲਾ ਦੇ ਬਾਈ। ਲਓ ਬਾਈ ਜੀ, ਆਹ ਕਰਤੇ ਪੈਕ। ਹੁਣ ਬਾਈਆਂ ਨੂੰ ਆਪਾਂ ਜਾ ਰਹੇ ਛੱਡਣ। ਆਹ ਖੜਾ ਆਪਣਾ ਮੋਟਰਸਾਈਕਲ, ਚੱਲਿਆ ਸੰਗਰੂਰ ਛੱਡਣ ਬਾਈ ਇਹਨਾਂ ਬਾਈਆਂ ਨੂੰ। ਤੇ ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਕੱਲ੍ਹ ਨੂੰ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।